ਸ਼੍ਰੋਮਣੀ ਅਕਾਲੀ ਦਲ ਦੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਦੇ ਭਵਾਨੀਗੜ੍ਹ ਵਿਖੇ ਅੱਜ ਦਫ਼ਤਰ ਦਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਵੱਲੋਂ ਰੀਬਨ ਕੱਟ ਕੇ ਜਿੱਥੇ ਉਦਘਾਟਨ ਕੀਤਾ ਗਿਆ, ਉੱਥੇ ਵਿਰੋਧੀਆਂ ਦੇ ਨਿਸ਼ਾਨੇ ਲਾਉਂਦੇ ਲਾਉਂਦੇ ਆਪਣਿਆਂ ਦੇ ਵੀ ਨਿਸ਼ਾਨੇ ਲਾਏ, ਜਿੱਥੇ ਉਹਨਾਂ ਨੇ ਕਿਹਾ ਕਿ ਜੋ ਪਾਰਟੀ ਨੂੰ ਛੱਡ ਕੇ ਜਾਣਾ ਚਾਹੁੰਦੇ ਨੇ, ਉਹ ਜਾ ਸਕਦੇ ਹਨ, ਪਰ ਜਿੱਥੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ, ਕਿਉਂਕਿ ਅਸੀਂ ਉਹਨਾਂ ਦੇ ਹੱਕ ਤੇ ਆਵਾਜ਼ ਬੁਲੰਦ ਕਰਨ ਲਈ ਕਦੇ ਵੀ ਪਿੱਛੇ ਨਹੀਂ ਹਟਾਂਗੇ। ਅਤੇ ਇਸ ਮੌਕੇ ਤੇ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਨੀਤੀਆਂ ਬਾਰੇ ਅਤੇ ਗੱਲਾਂ ਬਾਤਾਂ ਕੀਤੀਆਂ। ਉੱਥੇ ਹੀ ਕੁਝ ਬੰਦਿਆਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਟਾਈਮ ਸੱਤਾ ਭੋਗੀ, ਉਹਨਾਂ ਤੇ ਵੀ ਆਵਾਜ਼ ਉਠਾਈ ਅਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਤਜਿੰਦਰ ਸਿੰਘ ਸੰਘਰੇੜੀ ਖਾਸ ਤੌਰ ਤੇ ਪਹੁੰਚੇ ਹੋਏ ਸਨ ਅਤੇ ਉਹਨਾਂ ਨੇ ਇਸ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਇਸਤਰੀ ਅਕਾਲੀ ਦਲ ਦੀ ਵਿੰਗ ਦੀ ਪ੍ਰਧਾਨ ਬੀਬੀ ਪਰਮਜੀਤ ਕੌਰ ਵਿਰਕ ਅਤੇ ਇਸ ਮੌਕੇ ਤੇ ਹਰਵਿੰਦਰ ਸਿੰਘ ਜੀ ਕਾਕੜਾ ਅਤੇ ਨਾਲ ਨਾਲ ਇਸ ਮੌਕੇ ਤੇ ਸੀਨੀਅਰ ਅਕਾਲੀ ਆਗੂ ਤੇ ਟਕਸਾਲੀ ਆਗੂ ਹਰਦੇਵ ਸਿੰਘ ਕਾਲਾ ਝਾੜ ਅਤੇ ਇਸ ਮੌਕੇ ਤੇ ਹੋਰ ਵੀ ਵੱਖੋ ਵੱਖ ਆਗੂ ਪਹੁੰਚੇ ਹੋਏ ਸਨ, ਜਿੱਥੇ ਕਿ ਉਹਨਾਂ ਨੇ ਆਪਣੇ ਪਾਰਟੀ ਬਾਰੇ ਗੱਲਾਂ ਕੀਤੀਆਂ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਵਿਨਰਜੀਤ ਸਿੰਘ ਗੋਲਡੀ ਅਤੇ ਬੀਬੀ ਪਰਮਜੀਤ ਕੌਰ ਵਿਰਕ, ਇਸਤਰੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਪ੍ਰਧਾਨ ਅਤੇ ਸੀਨੀਅਰ ਆਗੂ ਗੋਲਡੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਆਏ। 24 Punjab News channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਕਾਕੜੇ ਦੇ ਹੁਣ ਸਾਡੇ ਨੇਤਾ ਜੀ ਨਾਲ ਖੜੇ ਨੇ ਮਹਿੰਦਰ ਸਿੰਘ ਜੀ। ਹਾਂਜੀ। ਜਿਨ੍ਹਾਂ ਹਾਰਿਆਂ ਨੂੰ ਪਹਿਲਾਂ ਏਡੇ ਏਡੇ ਵੱਡੇ ਵੱਡੇ ਅਹੁਦੇ ਦਿੱਤੇ ਗਏ ਨੇ, ਉਹ ਅੱਜ ਪਾਰਟੀ ਦੇ ਖਿਲਾਫ ਖੜੇ, ਸਾਨੂੰ ਉਹਨਾਂ ਬਾਰੇ ਕੁਝ ਵਿਚਾਰ ਕਰਨਾ ਚਾਹੀਦਾ ਹੈ।
ਮੇਰੇ ਐਂ ਦੱਸਾਂ, ਇਹਨੂੰ ਪੁੱਛੋ, ਇਹ ਹਲੇ ਰੋਕ ਦਿੰਦੇ ਨੇ। ਮੈਂ ਤਾਂ ਲਾਈਨ ਖਿੱਚਣ ਵਾਲਾ ਬੰਦਾ, ਮੈਂ ਤਾਂ ਸਿੱਧੀ ਲਾਈਨ ਖਿੱਚਦਾ ਵੀ ਜਾਂ ਆਹ ਪਾਸੇ ਜਾਂ ਆਹ ਪਾਸੇ।
ਮੈਂਬਰ ਬਣਾ ਦੀ, ਅਸੀਂ ਨਾਲ ਪਾਰਟੀ ਦੇ ਖੜਦੇ ਰਹੇ, ਉਹ ਅੱਜ ਪਾਰਟੀ ਨੂੰ ਧੋਖਾ ਦੇ ਗਈ ਜੀ, ਇਹਦੇ ਬਾਰੇ ਵਿਚਾਰ ਕਰਨੀ ਚਾਹੀਦੀ ਹੈ।
ਨਹੀਂ, ਬਿਲਕੁਲ ਜੀ। ਦੇਖੋ, ਮੇਰੀ ਇੱਕ ਚੀਜ਼ ਅੱਜ ਕਹਿਣੀ ਚਾਹੁੰਦਾ ਮੈਂ, ਜਿਹੜਾ ਅੱਜ ਪਾਰਟੀ ਨਾਲ ਖੜਾ ਹੈ ਨਾ, ਅੱਜ ਜਿਹੜਾ ਪਾਰਟੀ ਨਾਲ ਖੜਾ ਉਹ ਸਦੇ ਉਹੀ ਖੜਾ ਰਹੂਗਾ। ਕੱਲ ਨੂੰ ਜਿਹੜਾ ਕੋਈ ਆਊਗਾ, ਮੈਂ ਪਹਿਲਾਂ ਤੇ ਲੀਡਰ ਕਹਿੰਦੇ ਨੇ ਨਾ ਨਾ ਐ ਨਾ ਕਿਹਾ ਕਰੋ, ਪਰ ਮੈਂ ਇੱਕ ਗੱਲ ਕਹਿਣਾ ਯਾਰ, ਮੈਂ ਤਾਂ ਸਿੱਧਾ ਜਿਹਾ ਪਤਾ, ਜਿਹੜਾ ਅਕਾਲੀ ਦਲ ਨਾਲ ਖੜਾ ਹੈ ਉਹ ਖੜਾ ਹੈ, ਉਹਦੇ ਨਾਲ ਮੈਂ ਖੜਾ। ਜਿਹੜਾ ਅਕਾਲੀ ਦਲ ਤੋਂ ਪਿੱਠ ਕਰੂਗਾ, ਉਹਦੇ ਵੱਲ ਭਰਾਵਾ ਮੈਂ ਤਾਂ ਪਿੱਠ ਛੱਡ, ਮੈਂ ਤਾਂ ਪਰੇ ਹੀ ਹੋ ਜਾਊਂਗਾ ਉਹਦੇ ਤੋਂ, ਮੇਰੀ ਗਰੰਟੀ ਹੈ। ਪਾਰਟੀ ਨਾਲ ਆ, ਅਕਾਲੀ ਦਲ ਨਾਲ ਆ, ਤੱਕੜੀ ਨਾਲ ਆ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਨਾਲ ਆ। ਆਪਾਂ ਨੇ ਪਾਰਟੀ ਨਾਲ ਖੜਨਾ, ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ ਖੜਨਾ। ਜਿਹੜੇ ਬੰਦੇ ਵਿਅਕਤੀ ਵਿਸ਼ੇਸ਼ ਨਾਲ ਖੜਦੇ ਨੇ, ਉਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਮੈਂ ਤੁਹਾਨੂੰ ਕਲੀਅਰ ਕਹਿਣਾ, ਉਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਮੈਂ ਅੱਜ ਕਹਿਣਾ ਯਾਰ, ਮੇਰੇ ਤੋਂ ਪਹਿਲਾਂ ਵੀ 100 ਆ ਕੇ ਤੁਰ ਗਏ ਇੱਥੇ, ਕਿੰਨੇ ਇਲੈਕਸ਼ਨ ਲੜ ਗਏ, ਮੇਰੇ ਤੋਂ ਬਾਅਦ ਨੇ ਵੀ 100 ਨੇ ਲੜਨਾ। ਇਹ ਰਜਿਸਟਰੀ ਥੋੜਾ ਕਰਾ ਲਈ ਵੀ ਮੈਂ ਯਾਰ ਹਲਕੇ ਤੇ ਮੇਰੀ ਜ਼ਿੰਮੇਵਾਰੀ ਹੈ। ਮੇਰੀ ਇੱਕੋ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਤੱਕੜੀ ਨਾਲ ਜੁੜਨਾ ਯਾਰ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨਾ। ਮੈਂ ਸ਼ਰੇਆਮ ਓਪਨਲੀ ਕਹਿਣਾ ਇਹ ਗੱਲ, ਆਪਾਂ ਤਕੜੇ ਹੋ ਕੇ ਮਦਦ ਕਰੀਏ ਇਸ ਗੱਲ ਦੀ। ਤੇ ਖੜੇ ਹੋ।
ਜਿਹੜੇ ਬੰਦਿਆਂ ਨੇ ਜਿਹੜੇ ਅਹੁਦੇ ਮਾਨ ਲਏ, ਚੇਅਰਮੈਨੀ ਲੈ ਲਈ, ਉਹ ਪਾਰਟੀ ਛੱਡ ਕੇ ਬਾਹਰ ਗਏ।
ਮੈਂ ਆ ਮੌਕੇ ਤੇ, ਮੈਂ ਤਾਂ ਆਪ ਪੁੱਛੋ, ਮੈਂ ਹਲੇ ਲਿਖ ਲੁਖਦਾ ਨਾ, ਕਾਕੜਾ ਸਾਹਿਬ ਕਹਿੰਦੇ, "ਨਾ ਨਾ, ਤੂੰ ਰਹਿਣ ਦੇ ਯਾਰ ਹਲੇ।" ਇਹ ਮੈਨੂੰ ਠੰਡਾ ਕਰਦੇ ਰਹਿੰਦੇ ਨੇ। ਮੈਂ ਦਿੱਤਾ ਤੁਹਾਡੇ ਨਾਲੋਂ ਵੱਧ।
ਮਿੱਤਰ ਵਾਲੀ ਗੱਲ ਨਹੀਂ, ਫੇਰ ਆਪਾਂ ਕਹਿੰਦੇ ਆ ਪਾਰਟੀ ਤਕੜੀ।
ਪਾਰਟੀ ਤਕੜੀ।
ਆ ਸਕਦਾ ਬੰਦਾ।
ਪਰ ਇੱਕ ਚੀਜ਼ ਹੈ, ਦੇਖੋ,
ਇੱਕ ਬੇਨਤੀ ਹੈ, ਇੱਕ ਬੇਨਤੀ ਹੈ, ਜਦੋਂ ਇਹੋ ਜਿਹੇ ਇਨਸਾਨਾਂ ਨੂੰ ਵੱਡਾ ਮੌਕਾ ਦੇਵਾਂਗੇ ਜਿਹੜੇ ਪਾਰਟੀਆਂ ਦੇ ਨਾਲ ਖੜੇ ਨੇ, ਫਿਰ ਪਾਰਟੀ ਤਾਂ ਕਾਮਯਾਬ
ਇੱਕ ਮਿੰਟ, ਪੀਏਸੀ ਦਾ ਮੈਂਬਰ ਬਣਿਆ, ਪੋਲੀਟੀਕਲ ਅਫੇਅਰ ਕਮੇਟੀ ਬਹੁਤ ਵੱਡੀ ਪੋਸਟ ਹੁੰਦੀ ਹੈ ਪਾਰਟੀ ਦੀ, ਜਿਹਦੇ ਚ ਪਹਿਲਾਂ ਜ਼ਿਲ੍ਹੇ ਦੇ ਪ੍ਰਧਾਨ ਕਿਸਾਨ ਵਿੰਗ ਦੇ ਬਣ ਗਏ। ਹੁਣ ਜਿਹੜਾ ਆਊਗਾ ਸਮਾਂ, ਅੱਗੇ ਵੀ ਸਮਾਂ ਦੇਵਾਂਗੇ। ਗੱਲ ਇਹ ਹੈ, ਮੇਰੀ ਇੱਕ ਬੇਨਤੀ ਹੈ, ਤੁਸੀਂ ਕਾਕੜਾ ਸਾਹਿਬ ਬਿਲਕੁਲ, ਪਰ ਆਪਾਂ ਕਈ ਵਾਰੀ ਕੀ ਹੁੰਦਾ ਸੀ ਨਾ, ਆਸ ਉਮੀਦਾਂ ਕਰਨ ਲੱਗ ਜਾਂਦੇ ਦੂਜਿਆਂ ਤੋਂ। ਜਦੋਂ ਅਸੀਂ ਦੂਜੇ ਦੀ ਆਸ ਦੇ ਵਿੱਚ, ਜਿਵੇਂ ਕਹਿਣਾ ਉੱਠਦਾ ਬੁੱਲ੍ਹ, ਹੁਣ ਡਿੱਗਿਆ, ਹੁਣ ਡਿੱਗਿਆ, ਹੁਣ ਡਿੱਗਿਆ, ਉਹ ਡਿੱਗਦੇ ਡਿੱਗਦੇ ਹੀ ਨਹੀਂ ਹੈਗਾ। ਸੋ ਮੇਰੀ ਬੇਨਤੀ ਆ, ਉਹ ਡਿੱਗੀ ਨਾ।
ਸੋਚ ਰਹੇ ਨੇ ਜੀ ਬੰਦੇ ਅੰਦਰੋਂ ਅੰਦਰ ਹੀ ਵੀ ਅਸੀਂ ਨੁਕਸਾਨ 'ਚ ਜਾ ਰਹੇ ਹਾਂ ਜਿਹੜੇ ਘਰੇ ਬੈਠੇ ਆ।
ਬਿਲਕੁਲ।
ਹੈ ਜੀ, ਉਹ ਵੀ ਸੋਚ ਰਹੇ ਨੇ ਬੰਦੇ।
ਜੇ ਕਰਦੇ ਨੇ। ਆਪਾਂ ਇੱਕ ਹੋਰ ਹੈ, ਆਪਾਂ ਇੱਥੇ ਇੱਕ ਮਿੰਟ ਜੀ। ਆਪਾਂ ਸਾਰੇ, ਇੱਕ ਗੱਲ ਮੈਂ ਤੁਹਾਨੂੰ ਕਹਿਣਾ, ਜਿਹੜਾ ਬੰਦਾ ਅੱਜ ਪਾਰਟੀ ਦੀ ਵਿਚਾਰਧਾਰਾ ਚ ਆਉਣਾ ਚਾਹੁੰਦਾ ਹੈ, ਮੈਨੂੰ ਲੈ ਕੇ ਜਾਓ, ਮੈਂ ਉਹਦੇ ਘਰੇ ਜਾ ਕੇ ਪਿਆਰ ਨਾਲ, ਸਤਿਕਾਰ ਨਾਲ, ਜਮਾਂ ਐਨ ਪੂਰੇ ਮਾਨ ਸਤਿਕਾਰ ਨਾਲ ਲੈ ਕੇ ਆਵਾਂਗੇ। ਪਰ ਜੇ ਪਾਰਟੀ 'ਚ ਰਹਿ ਕੇ ਬੰਦਾ ਪਾਰਟੀ ਦੀ ਪਿੱਠ ਛੁਰਾ ਮਾਰੂਗਾ, ਫਿਰ ਕੋਈ ਆਪਣਾ ਉਹ ਮਿੱਤਰ ਨਹੀਂ, ਕੋਈ ਦੋਸਤ ਨਹੀਂ, ਚਾਹੇ ਮੇਰਾ ਰਿਸ਼ਤੇਦਾਰ ਹੈ, ਚਾਹੇ ਮੇਰਾ ਆਪਦਾ ਜਵਾਕ ਕਿਉਂ ਨਾ ਹੋਵੇ, ਫਿਰ ਮੇਰਾ ਕੁਛ ਸਕਾ ਨਹੀਂ, ਨਾ ਮੇਰਾ ਲੱਗਦਾ ਹੈ। ਪਾਰਟੀ ਦੀ ਵਿਚਾਰਧਾਰਾ 'ਚ ਆ ਕੇ ਪਾਰਟੀ ਦੀ ਮਦਦ ਕਰੇ, ਮੌਕੇ ਤੇ ਆ ਕੇ ਧੋਖਾ ਨਾ ਦੇਵੇ। ਧੋਖੇਬਾਜ਼ ਬੰਦਿਆਂ ਤੋਂ ਬਚਣਾ ਹੈ। ਮੌਕੇ ਤੇ ਆ ਕੇ ਅੱਜ ਆ ਪੁੱਛੋ ਖੜਾ ਹੈ, ਪਿੰਡ ਦੇ ਵਿੱਚ ਉੱਥੇ ਪ੍ਰੋਗਰਾਮ ਰੱਖਿਆ ਬੰਦੇ ਨੇ, ਰੱਖ ਕੇ ਤੇ ਮੌਕੇ ਤੇ ਭੱਜ ਗਿਆ। ਉਹ ਤਾਂ ਚਲੋ ਇਹ ਹਿੰਮਤੀ ਸੀ ਬੰਦੇ, ਕਰਕੇ ਪ੍ਰੋਗਰਾਮ, ਨਹੀਂ ਅਦਰਵਾਈਜ਼ ਉਹ ਤੇ ਆਪਣਾ ਇਹ ਉਹਦੇ ਨਾਲੋਂ ਬੈਟਰ ਹੈ ਕਿ ਅੱਜ ਹੀ ਚਲਾ ਜਾਵੇ, ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈ। ਹੁਣ ਇਹ ਤੋਂ ਬਾਅਦ ਆਪਾਂ
ਤੇ ਅੱਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਵੈਸੇ ਤਾਂ ਗੋਲਡੀ ਸਾਹਿਬ ਨੇ ਸਾਰੀ ਵਿਸਤਾਰ ਤੁਹਾਨੂੰ ਦੱਸਤਾ। ਜਿੱਥੋਂ ਤੱਕ ਸਵਾਲ ਚੋਣ ਦਾ ਹੈ, ਦਿਨ ਪਰ ਦਿਨ ਚੋਣ ਹੈ ਨਾ ਜਿਹੜੀ, ਉਹ ਮੁਹਿੰਮ ਬਹੁਤ ਤੇਜ਼ੀ ਨਾਲ ਫੜ ਰਹੀ ਹੈ। ਅਸੀਂ ਸ਼ਹਿਰ ਦੇ ਵਿੱਚ ਵੀ ਦੇਖਿਆ ਕਿ ਡੋਰ ਟੂ ਡੋਰ ਕਰਕੇ ਜਿਹੜੇ ਬੰਦੇ ਅਸੀਂ ਜਾਣਦੇ ਵੀ ਨਹੀਂ ਸੀ, ਉਹਨਾਂ ਨੇ ਵੀ ਇਸ ਗੱਲ ਦਾ ਹੰਗਾਰਾ ਭਰਿਆ ਹੈ ਕਿ ਅਸੀਂ ਇਕਬਾਲ ਸਿੰਘ ਝੂੰਦਾਂ ਨੂੰ ਵੋਟ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ। ਖੇਤਰੀ ਪਾਰਟੀ ਇਹ ਬਚਦੀ ਹੈ ਤਾਂ ਹੀ ਪੰਜਾਬ ਨੇ ਬਚਣਾ। ਵਿੱਚ ਵੱਡੇ ਰੱਖੇ ਗਏ ਨੇ, ਬੜੇ ਤਕੜੇ, ਚਾਰੇ ਖੂੰਜਿਆਂ ਤੇ। ਜਿਹੜੇ ਬਚ ਗਏ, ਬਾਕੀ ਪ੍ਰੋਗਰਾਮ 29 ਤਰੀਕ ਨੂੰ ਕਰਾਵਾਂਗੇ। ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ। ਕੱਲ੍ਹ ਘਰਾਚੋਂ ਵੀ ਗੋਲਡੀ ਜਾ ਕੇ ਆਏ ਨੇ, ਘਰ ਘਰ ਜਾ ਕੇ ਆਏ ਨੇ, ਬਹੁਤ ਚੰਗਾ ਹੰਗਾਰਾ ਮਿਲਿਆ। ਜਿੱਥੋਂ ਤੱਕ ਸਵਾਲ ਚੋਣ ਮੁਹਿੰਮ ਦਾ ਹੈ, ਇੱਕ ਬੇਨਤੀ ਹੈ, ਵੈਸੇ ਬਾਹਲੇ ਭਾਸ਼ਣ ਦੇਣ ਦੀ ਲੋੜ ਨਹੀਂ, ਕਿ ਕਾਕੜਾ ਸਾਹਿਬ, ਜਿਹੜਾ ਬੰਦਾ, ਜਿਹੜੇ ਵਰਕਰ 1 ਤਰੀਕ ਨੂੰ ਵੋਟ ਭੁਗਤਾਣਗੇ, ਉਹਦੀ ਜਿੱਤ ਪੱਕੀ। ਸਵਾਲ ਇੱਥੇ ਖੜਾ ਕਿ ਵੋਟ ਦਾ ਭੁਗਤਾਨ ਕਿਸ ਤਰ੍ਹਾਂ ਕਰਨਾ ਹੈ। ਜਿਸ ਤਰ੍ਹਾਂ ਬੂਥ ਕਮੇਟੀਆਂ ਨੇ ਸਾਡੇ ਜਿਹੜੀਆਂ ਅਧੂਰੀਆਂ ਨੇ, ਉਹਨਾਂ ਨੂੰ ਪੂਰੀਆਂ ਕਰੀਏ ਆਪਾਂ। ਹੁਣ ਗੱਲੇ ਨਿਸ਼ਾਨ ਉੱਥੇ ਖੜੇ ਹੀ ਆ ਗੱਲ ਤੇ ਕਿ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਬੂਥ ਜਿੱਥੇ ਨਹੀਂ ਬਣੇ, ਕਿਰਪਾ ਕਰਕੇ 25-26 ਤਰੀਕ ਨੂੰ ਮੁਕੰਮਲ ਕਰੋ। ਜਿਹੜੇ ਬੰਦੇ ਨੇ ਬੂਥ ਤੇ ਬੈਠਣਾ ਹੈ, ਉਹਦੇ ਨਾਲ ਵਾਲਾ ਦੋ ਤਿੰਨ ਜਿੰਨੇ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ, ਉਹਦੇ ਆਧਾਰ ਕਾਰਡ ਦੇ ਕੇ ਜਿਹੜਾ ਵੀ ਉਮੀਦਵਾਰ, ਜਿਹੜੇ ਕਿ ਸਾਡੇ ਵਰਕਰ ਸਾਹਿਬਾਨ ਸਹੀ ਢੰਗ ਨਾਲ ਵੋਟ ਭੁਗਤਾ ਦੇਣਗੇ। ਗਰਮੀ ਦਾ ਬਹੁਤ ਤਕੜਾ ਕਹਿਰ ਹੈ, ਅੱਜ ਵੀ 44-45 ਟੈਂਪਰੇਚਰ ਹੈ, 49 ਤੇ ਜਾਣਾ ਇਹਨੇ 23 ਤਰੀਕ ਤੱਕ, ਉਹੀ ਕਾਮਯਾਬ ਮਿਲ ਜੂ। ਆਪਣੇ ਕੋਲ ਪਾਰਟੀ ਬਾਰੇ ਕੋਈ ਲਾਂਭਾ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿੰਨੀ ਸਖਤ ਮਿਹਨਤ ਕਰ ਰਹੇ ਨੇ ਪੰਜਾਬ ਦੇ ਵਿੱਚ ਜਾ ਕੇ।
ਚਲੋ, ਧੰਨਵਾਦ ਜੀ, ਧੰਨਵਾਦ।
ਮੈਂ ਕੀ ਕਹਿਣਾ ਚਾਹੋਗੇ ਤੇ ਕਿੰਨਾ
ਸ਼੍ਰੋਮਣੀ ਅਕਾਲੀ ਦਲ ਨੇ, ਦੇਖੋ, ਇਲੈਕਸ਼ਨ ਸਮਾਂ ਹੈ, ਸਾਰੀਆਂ ਪਾਰਟੀਆਂ ਨੇ ਆਪਣੇ ਦਫ਼ਤਰ ਖੋਲ੍ਹਣੇ ਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਇਕਬਾਲ ਸਿੰਘ ਝੂੰਦਾਂ ਜੀ ਦੇ ਚੋਣ ਮੁਹਿੰਮ ਨੂੰ ਸੁਚੱਜੇ ਢੰਗ ਨਾਲ ਚਲਾਉਣ ਵਾਸਤੇ ਅੱਜ ਅਸੀਂ ਇਹ ਦਫ਼ਤਰ ਖੋਲ੍ਹਿਆ ਹੈ ਤੇ ਸਾਡੇ ਨੌਜਵਾਨਾਂ 'ਚ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ 'ਚ ਤੇ ਪੂਰੇ ਸ਼ਹਿਰ ਵਾਸੀਆਂ 'ਚ ਪੂਰਾ ਜੋਸ਼ ਹੈ।
ਗੋਲਡੀ ਜੀ, ਲੋਕਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕਿਵੇਂ ਲੱਗ ਰਿਹਾ ਤੁਹਾਨੂੰ? ਕਿਉਂਕਿ ਪਿਛਲੇ ਅਸੀਂ 10 ਸਾਲਾਂ ਤੋਂ ਕੋਈ ਅਸੀਂ ਬਾਹਰ ਚੱਲ ਰਹੇ ਹਾਂ ਪਾਰਟੀ ਤੋਂ, ਸਰਕਾਰ ਤੋਂ, ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪਿਛਲੇ ਟਰਮ 'ਚ ਲਗਾਤਾਰ 10 ਸਾਲ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਥੱਲੇ ਚੱਲੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ। ਆਪਣੇ ਲੋਕ ਛੇਤੀ ਅੱਕ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਦੂਰ ਹੋ ਗਏ। ਕੁਛ ਚਲੋ ਸ਼੍ਰੋਮਣੀ ਅਕਾਲੀ ਦਲ ਤੋਂ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਕੁਛ ਜਦੋਂ ਰਿਪੀਟ ਹੋ ਜਾਂਦੀ ਆ ਸਰਕਾਰ ਤਾਂ ਵੀ ਆਪਣੇ ਲੋਕ ਛੇਤੀ ਅੱਕ ਜਾਂਦੇ ਨੇ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਪਿੰਡਾਂ 'ਚ ਯਾਦ ਕਰਨ ਲੱਗੇ, ਸੱਥਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਦੀ ਗੱਲ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੀਡਰਾਂ ਦੀ, ਜਥੇਦਾਰਾਂ ਦੀ ਗੱਲ ਹੋ ਰਹੀ ਹੈ, ਜੋ ਹਰ ਦੇ ਦੁੱਖ ਸੁੱਖ 'ਚ ਜਾ ਕੇ ਨਾਲ ਖੜਦੇ ਸੀ।
ਧੜੇਬੰਦੀ ਨਾਰਾਜ਼ਗੀ ਕਿਵੇਂ ਦੇਖਦੇ?
ਦੇਖੋ, ਧੜੇਬੰਦੀ ਨਾਰਾਜ਼ਗੀ ਜਦੋਂ ਇਲੈਕਸ਼ਨ ਹੁੰਦੀ ਹੈ, ਧੜੇਬੰਦੀ ਹਰ ਪਾਰਟੀ 'ਚ ਹੋ ਜਾਂਦੀ ਹੈ।
ਤੇ ਢੀਂਡਸਾ ਗਰੁੱਪ ਅਗਰ ਗੱਲ ਕਰੀਏ ਤਾਂ ਉਹ ਚੁੱਪ ਕਰਿਆ ਬੈਠਾ ਹੈ।
ਨਹੀਂ, ਦੇਖੋ,
ਨਾ ਸਮਰਥਨ ਦੇਣਾ, ਸਾਨੂੰ ਲੱਗਦਾ ਕਿ ਖਤਰੇ ਦੀ ਘੰਟੀ ਵੱਜਦੀ ਨਜ਼ਰ ਆ ਰਹੀ ਹੈ।
ਦੇਖੋ, ਢੀਂਡਸਾ ਸਾਹਿਬ ਬਹੁਤ ਵੱਡੇ ਲੀਡਰ ਨੇ, ਬਹੁਤ ਸਤਿਕਾਰਯੋਗ ਲੀਡਰ ਨੇ। ਪਹਿਲਾਂ ਤਾਂ ਮੇਰਾ ਕੱਦ ਨਹੀਂ ਹੈਗਾ ਓਡਾ ਵੀ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਕੋਈ ਬਿਆਨ ਦੇਵਾਂ। ਸਾਡੇ ਵੱਡੇ ਲੀਡਰ ਨੇ, ਉਹਨਾਂ ਦਾ ਸਾਡੇ ਸਿਰ ਤੇ ਹੱਥ ਹੋਣਾ ਹੀ ਬਹੁਤ ਵੱਡੀ ਗੱਲ ਹੈ।
ਪਾਰਟੀ ਨਾਲ ਤੁਰਨਗੇ?
ਬਿਲਕੁਲ, ਬਿਲਕੁਲ। ਉਹਨਾਂ ਨੇ ਬਿਲਕੁਲ ਮੀਡੀਆ ਰਾਹੀਂ ਕਿਹਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਸ਼੍ਰੋਮਣੀ ਅਕਾਲੀ ਦਲ 'ਚ ਹਾਂ ਤੇ ਸ਼੍ਰੋਮਣੀ ਅਕਾਲੀ ਦਲ 'ਚ ਰਹਾਂਗਾ।
ਨਹੀਂ, ਆ ਕੇ ਲੋਕਾਂ 'ਚ ਕਿਉਂ ਨਹੀਂ ਵਿਚਰ ਰਹੇ ਜੀ ਉਹ ਲੋਕ?
ਬਿਲਕੁਲ ਵਿਚਰ ਰਹੇ ਨੇ, ਆਪਦੇ ਤੌਰ ਤੇ ਕਹਿ ਰਹੇ ਨੇ। ਦੇਖੋ, ਬਜ਼ੁਰਗ ਹੈ, ਉਮਰ ਹੋ ਗਈ ਉਹਨਾਂ ਦੀ, ਠੀਕ ਹੈ, ਇਸ ਕਰਕੇ ਉਹ ਆਪਦੇ ਤੌਰ ਤੇ ਜਿਨ੍ਹਾਂ ਨੂੰ ਉਹ ਠੀਕ ਲੱਗਦਾ ਉਹ ਘਰੇ ਬੁਲਾਉਂਦੇ ਨੇ, ਕੋਠੀ ਬੁਲਾਉਂਦੇ ਨੇ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਨੇ।
10 ਸਾਲ ਦੇ ਵਿੱਚ ਜਿਨ੍ਹਾਂ ਨੇ ਰਾਜ ਲੈਤਾ, ਚੇਅਰਮੈਨੀਆਂ ਲੈਤੀਆਂ, ਉਹ ਅੱਜ ਕਿਤੇ ਨਜ਼ਰ ਨਹੀਂ ਆਉਂਦੇ, ਕਿਵੇਂ ਦੇਖਦੇ ਹੋ?
ਨਹੀਂ, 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 ਬਿਲਕੁਲ ਇੱਥੇ ਹੀ ਸੇਵਾ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਵੋਟ ਪਾਉਣ ਵਾਸਤੇ ਕਹਿ ਰਹੇ ਨੇ ਤੇ ਸੱਥਾਂ 'ਚ ਜਾ ਰਹੇ ਨੇ। ਹਾਂ, ਉਹ ਅੱਡ ਗੱਲ ਹੈ, ਤੁਸੀਂ ਕਿਸ ਨਜ਼ਰ ਨਾਲ ਦੇਖ ਰਹੇ ਹੋ ਉਹਨੂੰ?
ਤੇ ਕੁਝ ਚੇਅਰਮੈਨ ਤੁਹਾਡੇ ਅਸੀਂ ਅੱਜ ਵੀ ਦੇਖ ਰਹੇ ਵੀ ਸ਼ਾਂਤ ਬੈਠੇ ਨੇ।
ਨਹੀਂ, ਨਹੀਂ, ਕੋਈ ਸ਼ਾਂਤ ਨਹੀਂ।
ਪਾਰਟੀ ਦੇ ਵੀ ਉਹ
ਕੋਈ ਸ਼ਾਂਤ ਨਹੀਂ। ਤੁਸੀਂ ਸੋਸ਼ਲ ਮੀਡੀਆ ਤੇ ਸਰਗਰਮ ਨੇ, ਸੋਸ਼ਲ ਮੀਡੀਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਨੇ। ਜਿੱਥੇ ਸਾਨੂੰ ਉਹਨਾਂ ਦੀ ਲੋੜ ਪੈਂਦੀ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ। ਦੇਖੋ, ਉਹਨਾਂ ਦੀ ਨਾਰਾਜ਼ਗੀ ਕਿਸੇ ਇੱਕ ਪਰਸਨ ਨਾਲ ਹੋ ਸਕਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨਾਲ ਕਦੇ ਕਿਸੇ ਦੀ ਨਾਰਾਜ਼ਗੀ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ, ਇਹ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਕਦੇ ਵੀ ਕਿਸੇ ਦੀ, ਸਾਡੇ ਜੁਝਾਰੂ ਵਰਕਰ ਦੀ ਨਾ ਕਦੇ ਨਾਰਾਜ਼ਗੀ ਰਹੀ ਹੈ, ਨਾ ਕਦੇ ਨਾਰਾਜ਼ਗੀ ਸੀ। ਸ਼੍ਰੋਮਣੀ ਗਏ ਛੱਡ ਕੇ, ਮੈਨੂੰ ਤਾਂ ਨਹੀਂ ਲੱਗਦਾ। ਦੱਸੋ, ਇੱਕ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਾ ਨਾਮ ਲਓ ਜਿਹੜਾ ਗਿਆ ਹੈ।
ਸਾਬਕਾ ਪ੍ਰਧਾਨ।
ਦੇਖੋ, ਸਾਬਕਾ ਪ੍ਰਧਾਨ ਨਗਰ ਕੌਂਸਲ ਬਹੁਤ ਚਿਰ ਤੋਂ ਆਪਦੀ ਸਿਹਤ ਨੂੰ ਲੈ ਕੇ ਉਹ ਢਿੱਲੇ ਚੱਲ ਰਹੇ ਸੀਗੇ ਤੇ ਉਹ ਬਹੁਤ ਚਿਰ ਤੋਂ ਪਾਰਟੀ ਦੀਆਂ ਜਿਹੜੀ ਗਤੀਵਿਧੀਆਂ ਸੀ, ਉਹ 'ਚ ਵੀ ਘੱਟ ਹਿੱਸਾ ਲੈ ਰਹੇ ਸੀ। ਹੁਣ ਮੈਨੂੰ ਨਹੀਂ ਪਤਾ ਵੀ ਉਹ ਪਾਰਟੀ ਛੱਡ ਕੇ ਚਲੇ ਗਏ ਜਾਂ ਨਹੀਂ ਗਏ ਜਾਂ ਜਾਣਗੇ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ ਗਏ, ਚਲੇ।
ਐਂ ਤਾਂ ਹੁਣ ਹਵਾ ਹੀ ਕਿਹੋ ਜਿਹੀ ਚੱਲ ਰਹੀ ਹੈ, ਬਹੁਤ ਆ ਰਹੇ ਨੇ। ਮਾੜੇ ਜਿਹੇ ਪੱਤੇ ਹੁੰਦੇ ਨੇ ਨਾ, ਕਮਜ਼ੋਰ ਪੱਤੇ ਹੁੰਦੇ ਨੇ, ਉਹ ਹਨੇਰੀ 'ਚ ਰੁੜ ਜਾਂਦੇ ਨੇ। ਹੋ ਸਕਦਾ ਕਿਸੇ ਬਹਾਅ 'ਚ ਵਹਿ ਕੇ ਹੁਣ ਉਹ।
ਦੇਖੋ ਜੀ, ਅਸੀਂ ਪਹਿਲੀ ਗੱਲ ਧੰਨਵਾਦ ਕਰਦੇ ਹਾਂ ਸਾਡੇ ਰੰਧਾਵਾ ਵੀਰ ਜੀ ਦਾ, ਸਾਰੀ ਜਿਹੜੀ ਇੱਥੇ ਦੀ ਕਮੇਟੀ ਇਹਨਾਂ ਦੀ ਬਣੀ ਹੋਈ ਹੈ, ਗੋਲਡੀ ਤੂਰ ਜੀ ਦਾ, ਜਿਨ੍ਹਾਂ ਨੇ ਆਪਣਾ ਇੱਥੇ ਦਫ਼ਤਰ ਖੋਲ੍ਹਿਆ। ਤੇ ਦਫ਼ਤਰ ਖੋਲ੍ਹਣ ਦਾ ਇਹੀ ਕਾਰਨ ਹੈ ਜੀ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਵੇਂ ਸਾਡੇ ਵਰਕਰ ਨੇ ਜਾਂ ਕੋਈ ਕੰਮ ਕਰਦੇ ਨੇ ਜਾਂ ਉੱਥੇ ਲਾਉਂਦੇ ਨੇ, ਵੀ ਦਫ਼ਤਰ ਦੇ ਵਿੱਚ ਆ ਕੇ ਥੋੜ੍ਹਾ ਟਾਈਮ ਆਪਣਾ ਜਿਹੜਾ ਹੈਗਾ ਰੈਸਟ ਕਰਕੇ ਫਿਰ ਰੌਂਡ ਲਾਉਣਾ ਸ਼ੁਰੂ ਕਰ ਦਿੰਦੇ ਨੇ।
ਲੋਕਾਂ 'ਚ ਕਿਵੇਂ ਲੈ ਕੇ ਮੁੱਦੇ ਜਾਓਗੇ? ਆਮ ਆਦਮੀ ਪਾਰਟੀ ਕਹਿੰਦੇ ਨੇ ਆਹ ਕੰਮ ਕਰੇ ਨੇ, ਆਹ ਕਰੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਮੁੱਦਿਆਂ ਤੇ ਕਹੇ ਵੀ ਉਹਨਾਂ ਨੇ ਲੁੱਟਿਆ 70 ਸਾਲਾਂ 'ਚ, ਕਿਵੇਂ ਦੇਖਦੇ?
ਦੇਖੋ ਜੀ, ਉਹ ਤੁਹਾਨੂੰ ਵੀ ਪਤਾ ਹੀ ਹੈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਨੇ, ਅਸੀਂ ਉਹ ਕੰਮਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ, ਘਰ ਘਰ ਦੇ ਵਿੱਚ ਅਸੀਂ ਗੱਲ ਪਹੁੰਚਾਈ ਹੈ।
ਕੀ ਰਿਸਪੌਂਸ ਮਿਲ ਰਿਹਾ ਪਿੰਡ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ। ਸਾਡੀਆਂ ਜਿਹੜੀਆਂ ਭੈਣਾਂ ਨੇ ਪਿਛਲੇ ਸਮੇਂ 'ਚ ਝਾੜੂ ਵਾਲਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ, 1000 ਰੁਪਏ ਦੇ ਲਾਲਚ ਦੇ ਵਿੱਚ ਆ ਕੇ ਵੋਟਾਂ ਪਾਈਆਂ ਸੀ, ਅੱਜ ਜਿਹੜੀਆਂ ਸਾਰੀਆਂ ਸਾਡੀਆਂ ਭੈਣਾਂ ਨੇ ਉੱਠ ਕੇ ਸਾਡੇ ਨਾਲ ਜੁੜ ਗਈਆਂ। ਸਾਡੀ ਭੈਣ ਇੱਥੋਂ ਕਿਸਾਨ ਯੂਨੀਅਨ ਦੀ ਪ੍ਰਧਾਨ ਹੈ, ਇਹ ਬੀਬੀ ਹੈ ਜਿਹੜੀ, ਇਹ ਵੀ ਸਾਡੇ ਨਾਲ ਜੁੜੀਆਂ ਨੇ, ਜਿਹਨਾਂ ਅਸੀਂ ਪਿੰਡਾਂ ਦੇ ਵਿੱਚ ਵਰਕ ਕਰ ਰਹੇ ਹਾਂ। ਸਾਡੇ ਨਾਲ ਸਵੇਰ ਤੋਂ 8 ਵਜੇ ਤੋਂ ਫੋਨ ਇਹਨਾਂ ਦਾ ਮੈਨੂੰ ਆ ਜਾਂਦਾ ਹੈ। ਸਵੇਰੇ ਅਸੀਂ 8, 8:30 ਵਜੇ ਤੋਂ ਅਸੀਂ ਜਿਹੜੇ ਆਪਣੇ ਰੌਂਡ ਲਾਣੇ ਸ਼ੁਰੂ ਕਰ ਦਿੰਦੇ ਹਾਂ।
ਸੀਐਮ ਕਹਿੰਦਾ ਵੀ ਮੈਂ ਜਿੱਦਣ 1000 ਰੁਪਏ ਚਾਲੂ ਕਰਤਾ ਤਾਂ ਮੈਂ ਦਊਂਗਾ ਲੋਕਾਂ।
ਉਹ ਤਾਂ ਉਹਦਾ ਗੱਲਾਂ ਕਹਿਣ ਦੀਆਂ ਨੇ, ਉਹਨੇ ਕਿਹੜੇ 1000 ਰੁਪਏ ਦੇਣੇ ਨੇ, ਕਿਹੜਾ ਗੱਲਾਂ, ਕਿੰਨੇ ਦੇ ਤਾਂ 25-25 ਹਜ਼ਾਰ ਰੁਪਈਆ ਬਣ ਗਿਆ।
ਉਹਦਾ ਵਿਆਜ।
ਇਹ ਤਾਂ ਹੁਣ ਚੰਗੀ ਤਰ੍ਹਾਂ ਚੋਪੜਨੀ ਆ, ਪਿੰਡਾਂ ਦੇ ਵਿੱਚ ਬੀਬੀਆਂ ਕੋਲ ਹੀ ਚਲਾ ਜਾਵੇ ਖੜ ਕੇ। ਭਰਾਜ ਗਈ ਸੀ, ਥੋੜੇ ਦਿਨ ਹੋ ਗਿਆ, ਕੱਲ ਬਖੋ ਫਿਰ ਜਾ ਕੇ ਆਈਏ ਪਿੰਡ, ਉੱਥੋਂ ਛਿੱਤਰ ਖਾ ਕੇ ਆਏ ਨੇ। ਇਹ ਤਾਂ ਹਰੇਕ ਪਿੰਡ ਛਿੱਤਰ ਹੀ ਖਾਣਗੇ ਹੁਣ, ਜਾਣ ਤਾਂ ਸਹੀ।
ਜੀ, ਅੱਜ ਭਵਾਨੀਗੜ੍ਹ ਬਲਾਕ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਫ਼ਤਰ ਖੋਲ੍ਹਿਆ ਗਿਆ, ਕਿੱਦਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਪਿੰਡਾਂ ਦੇ ਵਿੱਚ?
ਬਹੁਤ ਹੀ ਮੈਂ ਕਹਿ ਸਕਦਾ ਕਿ ਇੰਨਾ ਵਧੀਆ ਰਿਸਪੌਂਸ ਹੈ ਪਿੰਡਾਂ ਦੇ ਵਿੱਚੋਂ। ਮੈਂ ਹਰ ਪਿੰਡ ਦੇ ਵਿੱਚ, ਜਿਵੇਂ ਅਸੀਂ ਕਹਿੰਦੇ ਹਾਂ ਕਿ ਆਪਣੇ ਵਰਕਰਸ ਨਾਲ, ਆਪਣੇ ਮੇਨ ਲੀਡਰ ਸਾਹਿਬਾਨ ਨਾਲ ਨਿੱਜੀ ਮੀਟਿੰਗਾਂ ਕਰਕੇ ਤੇ ਜਿਹੜੀਆਂ ਨੁੱਕੜ ਮੀਟਿੰਗਾਂ ਹੁੰਦੀਆਂ ਨੇ, ਉਹਦਾ ਦੌਰ ਸ਼ੁਰੂ ਕੀਤਾ ਹੋਇਆ ਹੈ। ਤੇ ਉਹਨਾਂ ਮੀਟਿੰਗਾਂ ਦੇ ਵਿੱਚ ਬਹੁਤ ਭਰਵਾਂ ਰਿਸਪੌਂਸ, ਹਰ ਬੰਦਾ ਜਿਹੜਾ ਅੱਜ 2 ਸਾਲ ਦੀ, ਇਸ 2.5 ਸਾਲ ਦੀ ਸਰਕਾਰ ਦੇ ਵਿੱਚ ਜਿਹੜਾ ਬਦਲਾਅ ਸੀ, ਉਹ ਤੋਂ ਇੰਨਾ ਜ਼ਿਆਦਾ ਅੱਕਿਆ ਪਿਆ ਹੈ ਕਿ ਅਗਲਾ ਕਹਿੰਦਾ ਭਾਈ ਗਲਤੀ ਹੋ ਗਈ। ਤੇ ਨੌਜਵਾਨ ਇਹ ਕਹਿੰਦੇ ਨੇ, ਬਜ਼ੁਰਗ ਤਾਂ ਚਲੋ ਪਹਿਲਾਂ ਵੀ ਅਕਾਲੀ ਦਲ ਦਾ ਸਾਥ ਦਿੰਦੇ, ਪਰ ਨੌਜਵਾਨਾਂ ਨੇ ਵੀ ਜਿਹੜੇ ਜਿੱਥੇ ਉਹਨਾਂ ਦੇ ਮਨਾਂ ਦੇ ਵਿੱਚ ਸੀ ਸ਼ਾਇਦ ਪਤਾ ਨਹੀਂ ਕਿੰਨਾ ਕੁ ਸਾਨੂੰ ਕੋਈ ਰੁਜ਼ਗਾਰ ਮਿਲ ਜੂਗਾ, ਕਿੰਨਾ ਕੁ ਪੰਜਾਬ ਦੇ ਵਿੱਚ ਬਦਲਾਅ ਆ ਜੂਗਾ, ਲਾਅ ਐਂਡ ਆਰਡਰ ਸਹੀ ਹੋ ਜੂਗਾ, ਪਰ ਸਾਰੀਆਂ ਚੀਜ਼ਾਂ ਨੌਜਵਾਨ ਤੇ ਬਜ਼ੁਰਗ ਜਿਹੜੇ ਇਕੱਠੇ ਹੋ ਕੇ ਗੱਲ ਕਹਿੰਦੇ ਨੇ, ਬੀਬੀਆਂ ਕਹਿੰਦੀਆਂ ਨੇ ਜਿਹੜੀਆਂ ਕਹਿੰਦੀਆਂ ਸੀ ਹਜ਼ਾਰ ਹਜ਼ਾਰ ਰੁਪਏ ਮਹੀਨੇ ਕਰਕੇ ਉਹਨਾਂ ਨੂੰ ਭਾਈ ਕਹਿੰਦੀ ਸਾਨੂੰ ਭਰਮਾਇਆ ਸੀ ਤੇ ਅੱਜ 25,000 ਕਹਿੰਦੀ ਸਾਡਾ ਬਣਿਆ ਪਿਆ ਹੈ। ਤੇ ਅੱਜ ਬਹੁਤ ਸੋਹਣਾ ਰਿਸਪੌਂਸ ਮਿਲਦਾ। ਤੇ ਅੱਜ ਇਸੇ ਕਰਕੇ ਹੀ ਅਸੀਂ ਭਵਾਨੀਗੜ੍ਹ ਵਾਲਿਆਂ ਦੀ ਮੰਗ ਸੀ ਇਸ ਏਰੀਏ ਦੀ ਕਿ ਕਿਉਂਕਿ ਪਿੰਡ ਬਹੁਤ ਪੈਂਦੇ ਨੇ ਸੰਗਰੂਰ ਹਲਕੇ ਦੇ, ਜੇ ਕਹੀਏ 62 ਤੋਂ ਉੱਪਰ ਪਿੰਡ ਜਿਹੜੇ ਬਲਾਕ ਦੇ ਵਿੱਚ ਪੈਂਦੇ ਨੇ, ਤਾਂ ਉਹਨਾਂ ਕਰਕੇ ਇਹ ਇੱਕ ਦਫ਼ਤਰ ਉਹਨਾਂ ਦੀ ਸਹੂਲਤ ਵਾਸਤੇ ਕੋਈ ਵੀ ਸਮਾਨ ਸਮੱਗਰੀ ਜੋ ਚਾਹੀਦੀ ਹੈ ਇੱਥੋਂ ਉਹਨੂੰ ਮੈਨੇਜ ਕਰਨ ਵਾਸਤੇ ਅਸੀਂ ਦਫ਼ਤਰ ਖੋਲ੍ਹਿਆ ਗਿਆ ਤੇ ਬਹੁਤ ਭਰਵਾਂ ਹੁੰਗਾਰਾ ਤੇ ਉਮੀਦ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣੀਆਂ ਲੀਹਾਂ ਤੇ ਚੱਲ ਕੇ ਜਿਹੜਾ 85 ਵਾਲਾ ਸ਼੍ਰੋਮਣੀ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਮੇਰੇ ਜਥੇਦਾਰ ਸਾਹਿਬਾਨ ਨੂੰ ਮੈਂ ਬੇਨਤੀ ਇਹੀ ਕਰਦਾ, ਜਿਹੜੇ ਪਿੰਡਾਂ 'ਚ ਹਲੇ ਵੀ ਕਿਤੇ ਮਨ 'ਚ ਕਈ ਵਾਰੀ, ਕਿਉਂਕਿ ਕਿਤੇ ਨਾ ਕਿਤੇ ਊਣਤਾਈਆਂ ਰਹੀਆਂ ਨੇ, ਕਮੀਆਂ। ਦੇਖੋ, ਜੇ ਸਾਡੇ ਤੋਂ ਕੋਈ ਦੂਰ ਹੋਇਆ, ਜੇ ਸਾਡੇ ਜਥੇਦਾਰ ਸਾਹਿਬਾਨ ਸਾਡੀ ਪਾਰਟੀ ਤੋਂ ਦੂਰ ਹੋਏ ਨੇ, ਤਾਂ ਕਿਤੇ ਕਮੀਆਂ ਸਾਡੀਆਂ ਹੋਣਗੀਆਂ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਜਥੇਦਾਰ ਸਾਹਿਬਾਨ ਤੇ ਉਹ ਪਰਿਵਾਰ ਜਿਹੜੇ ਅਕਾਲੀ ਦਲ ਨੂੰ, ਤੱਕੜੀ ਨੂੰ ਪਿਆਰ ਕਰਦੇ ਨੇ, ਮੈਂ ਤੱਕੜੀ ਵਾਲਿਆਂ ਦੀ ਗੱਲ ਕਰਦਾ, ਜਿਹੜੇ ਤੱਕੜੀ ਨੂੰ ਦਿਲੋਂ ਪਿਆਰ ਕਰਦੇ ਨੇ, ਕਿ ਤੁਸੀਂ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੋ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਇਹ ਤੁਹਾਡੀ ਪਾਰਟੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੀ ਪਾਰਟੀ ਨਹੀਂ ਹੈ। ਸੋ ਤੱਕੜੀ ਨੂੰ ਵੋਟ ਪਾਉਣੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ। ਸ਼ਰੇਆਮ, ਸ਼ਰੇਆਮ ਝੂਠ। ਮੈਂ ਕਹਿੰਦਾ ਜਿੰਨਾ ਯਾਰ ਝੂਠ ਦਾ ਪੁਲੰਦਾ ਜੇ ਕਹੀਏ, ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਜਾਂ ਲਾਉਂਦੇ ਨੇ ਪੋਸਟ। ਬੋਲਣ ਨੂੰ ਪਤਾ ਕੀ ਹੈ, ਇੱਕ ਚੀਜ਼ ਹੁੰਦੀ ਹੈ, 100 ਝੂਠ ਬੋਲੀ ਜਾਓ, 100 ਵਾਰ ਬੋਲੀ ਜਾਓ, ਉਹ ਝੂਠ ਨਾ ਸੱਚ ਹੀ ਲੱਗਦਾ ਹੈ। ਉਹਦੇ ਜੇ ਕੋਈ ਗੱਲ ਨਾ ਮਤਲਬ ਝੂਠ ਐ ਲੋਕਾਂ ਨੂੰ ਹੁਣ 100 ਚੋਂ ਚਲੋ ਇੱਕ ਅੱਧਾ ਝੂਠ ਸੱਚ ਹੋਵੇ ਤਾਂ ਗੱਲ ਮੰਨ ਲਈਏ, 100 ਦਾ 100% ਝੂਠ। ਕਿਸੇ ਪਾਸੇ ਮੈਨੂੰ ਇੱਕ ਚੀਜ਼ ਦਿਖਾ ਦੇਣ, ਮੈਨੂੰ ਦਿਖਾ ਦੇਣ ਨੋਟੀਫਿਕੇਸ਼ਨ ਜਾਂ ਉਹ ਲੈਟਰ ਦਿਖਾ ਦੇਣ ਜਿਨ੍ਹਾਂ ਨੂੰ ਉਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਹੋਵੇ। ਕੋਈ ਇੱਕ ਪੀਆਰਟੀਸੀ ਤਨਖਾਹ ਤਾਂ ਦਿੱਤੀ ਨਹੀਂ ਜਾਂਦੀ, ਪੱਕੇ ਮੁਲਾਜ਼ਮ ਕਿੱਥੋਂ ਕਰ ਦੇਣਗੇ? ਹਾਲੇ ਤੱਕ ਪੈਨਸ਼ਨਾਂ ਨਹੀਂ ਪਾਈਆਂ। ਇਹ ਪਹਿਲੀ ਵਾਰੀ ਹੋਇਆ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ 20-20 ਤਰੀਕ ਟੱਪ ਗਈ। ਤੇ ਇਹੋ ਜਿਹੇ ਹਾਲਾਤ ਦੇ ਵਿੱਚ ਅੱਜ ਜਿਹੜਾ 18 19 ਤਰੀਕ ਹੋ ਗਈ, ਅੱਜ ਪੁੱਛੋ ਮੁਲਾਜ਼ਮਾਂ ਨੂੰ ਕਿੰਨਿਆਂ ਨੂੰ ਤਨਖਾਹ ਮਿਲੀ ਹੈ। ਪੱਕੇ ਕਿੱਥੋਂ ਕਰ ਦੇਣਗੇ? ਬਜਟ ਦੇ ਵਿੱਚ ਤਾਂ ਕੁਝ ਰੱਖਿਆ ਨਹੀਂ ਇਹਨਾਂ ਨੇ।
ਤੁਸੀਂ ਵੀ ਪੀਆਰਟੀਸੀ ਦੇ ਵਿੱਚ ਕੰਮ ਕੀਤਾ।
ਯਾਰ, ਇਹ ਤਾਂ ਨਾ ਇੰਨੇ ਹਾਲਾਤ ਮਾੜੇ ਹੋ ਗਏ, 2.5 ਰੁਪਈਆਂ ਦੇ ਲਿਫਾਫੇ ਦੀ ਵੀ ਗੱਲ ਕਰਦੇ ਨੇ, ਜਿਹੜਾ 5 ਰੁਪਈਆਂ ਦਾ ਕੋਈ ਪੈਚ ਲਾਉਂਦੇ ਨੇ ਉਹਦੀ ਵੀ ਗੱਲ ਕਰਦੇ ਨੇ। ਮੈਂ ਪੀਆਰਟੀਸੀ, ਮੈਂ ਹਿੱਕ ਠੋਕ ਕੇ ਕਹਿਣਾ, ਮੇਰੇ ਨਾਲ ਓਪਨਲੀ ਡਿਬੇਟ ਕਰਨ ਇਹ। 2015 ਚ ਪੀਆਰਟੀਸੀ ਆਕਸ਼ਨ ਤੇ ਸੀ। 2015 ਚੋਂ ਪੀਆਰਟੀਸੀ ਨੂੰ ਚੱਕ ਕੇ 2 ਸਾਲਾਂ 'ਚ 550 ਬੱਸ ਪਾਈ ਆ, ਜਿਹੜੀ ਨੀਲੀ ਜਿਹੀ ਬੱਸ ਜਾਂਦੀ ਹੈ ਸੜਕਾਂ ਤੇ। 11 ਕਰੋੜ ਦੇ ਪ੍ਰੋਫਿਟ 'ਚ ਕੀਤਾ ਸੀ, 150 ਕਰੋੜ ਮੁਲਾਜ਼ਮਾਂ ਦਿੱਤਾ ਸੀ, ਇੱਕ ਵੀ ਬੰਦੇ ਦੀ ਪੈਂਡੈਂਸੀ ਨਹੀਂ ਸੀ। 16 ਮਾਰਚ 2017 ਨੂੰ, ਅੱਜ ਰਿਕਾਰਡ ਕਢਾ ਕੇ ਦੇਖ ਲਓ, ਘੱਟੋ ਘੱਟ 1 ਕਰੋੜ 40 ਲੱਖ ਦੇ ਕਰੀਬ ਡੇਲੀ ਇਨਕਮ ਸੀ ਤੇ 11 ਕਰੋੜ ਪ੍ਰੋਫਿਟ ਦੇ ਵਿੱਚ ਪੀਆਰਟੀਸੀ ਸੀ। ਤੇ ਉਹ ਤੋਂ ਬਾਅਦ ਅੱਜ ਘੱਟੋ ਘੱਟ 550 ਕਰੋੜ ਰੁਪਈਆ ਪੀਆਰਟੀਸੀ ਦਾ ਪੰਜਾਬ ਸਰਕਾਰ ਨੇ ਦੇਣਾ, ਕਢਾ ਕੇ ਦੇਖ ਲੈਣ ਕਾਗਜ਼ਾਂ ਤੇ। ਲਾਲਜੀਤ ਭੁੱਲਰ ਇਸ ਚੀਜ਼ ਦਾ ਜਵਾਬ ਦੇਣ।
ਕੇਜਰੀਵਾਲ ਜਿਹੜਾ
ਆਮ ਘਰਾਂ ਦੇ ਕਾਕੇ ਖਾਸ ਹੋ ਗਏ। ਜਿਹੜਾ ਵੈਗਨਾਰ ਤੇ ਤੁਰਨ ਵਾਲਾ ਸੀ, ਅੱਜ ਹੈਲੀਕਾਪਟਰ, ਪ੍ਰਾਈਵੇਟ ਜੈਟ ਦੇ ਵਿੱਚ ਜਾਂਦਾ ਹੈ। ਤੇ ਜਿਹੜਾ ਕਹਿੰਦਾ ਸੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਅੱਜ ਉਹ ਦਫਾ 44 ਲਾ ਕੇ ਬਾਜ਼ਾਰਾਂ ਨੂੰ ਬੰਦ ਕਰਾਉਂਦਾ ਹੈ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ, ਕਹਿੰਦੇ ਉਹ ਵਿਚਾਲੋਂ ਛੱਡ ਕੇ ਤੁਰ ਗਿਆ, ਉਹਨੂੰ ਕੋਈ ਸਵਾਲ ਪੁੱਛ ਲਿਆ ਜਦੋਂ, ਜਿਹੜਾ ਸਵਾਤੀ ਮਾਲੀਵਾਲ ਵਾਲਾ, ਜਿਹੜੀ ਉਹ ਇੱਕ ਲੇਡੀ ਨੂੰ ਉਹਦੇ ਸੀਐਮ ਦੇ ਘਰੇ ਉਹਦਾ ਪੀਏ ਉਹਨੂੰ ਕੁੱਟ ਰਿਹਾ ਹੈ ਤੇ ਇਹ ਗੱਲ ਦੀ ਪੁਸ਼ਟੀ ਹੋਈ ਹੈ ਤੇ ਉਹਦੇ ਜਵਾਬ ਦੇਣ ਤੋਂ ਉਹ ਵਿਚਾਲੇ ਪ੍ਰੈਸ ਕਾਨਫਰੰਸ ਛੱਡ ਕੇ ਭੱਜ ਗਿਆ। ਤੇ ਇਹ ਤੋਂ ਵੱਡਾ ਕੀ ਹੈ ਫਿਰ? ਮੈਨੂੰ ਤਾਂ ਇੱਕ ਨਹੀਂ ਸਮਝ ਆਉਂਦੀ। ਉਹ ਭਰਾਵੋ, ਤੁਸੀਂ ਆਹ ਫੋਟੋਆਂ, ਮੈਂ ਪੋਸਟਰ ਦੇਖੀ ਜਾਂਦਾ ਸੀ, ਉਹ ਐਡੇ ਐਡੇ ਜੇਲ੍ਹਾਂ ਜਿਹੀਆਂ ਵਾਲੇ ਨਾ, ਜਿਵੇਂ ਵੀ ਮੰਨ ਲਓ ਪੋਸਟਰ ਲਾਇਆ, ਉਹਨੂੰ ਐਂ ਪੁੱਛੋ ਵੀ ਕਿਤੇ ਪਾਣੀਪਤ ਦੀ ਲੜਾਈ ਲੜ ਕੇ ਆਇਆ ਜਾਂ ਕਾਰਗਿਲ ਦਾ ਯੁੱਧ ਲੜਿਆ ਵੀ ਜਿਹਦੇ 'ਚ ਉਹ ਜੇਲ੍ਹ 'ਚ ਬੰਦ ਹੋਇਆ ਸੀ, ਜਾਂ ਕੋਈ ਪੁਰਾਣਾ ਕੋਈ ਉਹਨੇ ਇਤਿਹਾਸ ਫਰੋਲਿਆ। ਉਹ ਜੇਲ੍ਹਾਂ ਵਾਲਾ, ਉਹ ਤਾਂ ਕਰਪਸ਼ਨ ਦੇ ਕੇਸ 'ਚ ਗਿਆ ਯਾਰ।
ਉਹਦੇ ਫੋਟੋ ਲਾਈ ਜਾਂਦੇ ਹੋ ਇਹੋ ਜਿਹੀਆਂ ਤੁਸੀਂ। ਬੰਦੀ ਸਿੰਘਾਂ ਦਾ ਜਦੋਂ ਅਸੀਂ ਪੋਸਟਰ ਲਾਇਆ ਸੀ ਨਾ, ਜਦੋਂ ਭਾਈ ਰਾਜੋਆਣਾ ਸਾਹਿਬ ਦਾ ਪੋਸਟਰ ਲੱਗਿਆ ਸੀ, ਬੜੇ ਲੋਕਾਂ ਨੇ ਮਜ਼ਾਕ, ਬੜੇ ਲੋਕਾਂ ਨੇ ਗੱਲ ਕੀਤੀ, ਦੇਖੋ ਜੀ ਕੀ ਲਾਤਾ ਇਹ, ਸਾਡੇ ਤੇ ਜੀ ਦੇਖੋ ਖਾਲਿਸਤਾਨ ਦੀ ਗੱਲ ਕਰਦੇ ਨੇ, ਇਹ ਕਹਿਆ ਸੀ ਨਾ। ਤੇ ਯਾਰ ਬੰਦੀ ਸਿੰਘ ਤਾਂ ਜਿਨ੍ਹਾਂ ਨੇ 28-28 ਸਾਲ ਹੋ ਗਏ ਜੇਲ੍ਹ 'ਚ ਤੇ ਜਿਨ੍ਹਾਂ ਨੇ ਕੌਮ ਲਈ ਜਿਹੜਾ ਕੋਈ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਪੋਸਟਰ ਐਂ ਲੱਗਣੇ ਚਾਹੀਦੇ ਸੀ ਕਿ ਇਹੋ ਜਿਹੇ ਬੰਦਿਆਂ ਦੇ ਜਿਨ੍ਹਾਂ ਨੇ ਸ਼ਰਾਬ ਦਾ ਘੁਟਾਲਾ, ਨਸ਼ੇ ਦੇ ਵਿੱਚ ਯਾਰ, ਜਿਹੜੇ ਨਸ਼ੇ ਦੀ ਗੱਲ ਕਰਦੇ ਸੀ 2 ਮਹੀਨਿਆਂ 'ਚ ਖਤਮ ਕਰ ਦੂੰ, ਅੱਜ ਨਸ਼ੇ ਦੇ ਚੱਕਰ ਦੇ ਵਿੱਚ ਉਹ ਅੰਦਰ ਗਏ ਹੋਏ ਨੇ, ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਈਡੀ ਵੱਲੋਂ ਬੰਦ ਹੈ ਤੇ ਪੁਖਤਾ ਸਬੂਤਾਂ ਦੇ ਨਾਲ ਬੰਦ ਹੈ।
ਅਗਰ ਬਰਨਾਲੇ ਦੀ ਗੱਲ ਕਰੀਏ, ਵਪਾਰੀ ਵਰਗ ਔਰ ਕਿਸਾਨਾਂ ਦੇ ਵਿੱਚ ਆਪਸ 'ਚ ਮਤਭੇਦ ਚੱਲ ਰਹੇ ਨੇ। ਸੰਗਰੂਰ ਬੰਦ ਰਿਹਾ, ਭਦੌੜ, ਬਰਨਾਲਾ ਤੇ ਇਸ ਟਾਈਮ ਸੰਗਰੂਰ ਦੀਆਂ ਵੀ ਚੱਲ ਰਹੀਆਂ ਨੇ ਵੀ ਪੂਰਾ ਜ਼ਿਲ੍ਹਾ ਬੰਦ ਕਰਾਂਗੇ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ?
ਦੇਖੋ ਯਾਰ, ਕੋਈ ਵੀ ਚੀਜ਼ ਜਿਹੜੀ ਹੈ ਨਾ, ਮੈਂ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਸਾਡੇ ਦੂਜਾ ਵਪਾਰਕ ਭਾਈਚਾਰਾ ਹੈ, ਕੋਈ ਵੀ ਕੰਮ ਜਿਹੜਾ ਉਹ ਬੈਠ ਕੇ ਹੱਲ ਹੋਣਾ ਚਾਹੀਦਾ ਹੈ। ਤੇ ਕਿਸੇ ਨੂੰ ਵੀ ਕਿਸੇ ਕੰਮ ਵਾਸਤੇ, ਦੇਖੋ ਕਾਰੋਬਾਰ ਹੈ, ਅੱਜ ਕਿਸਾਨ ਜਥੇਬੰਦੀਆਂ ਦਾ ਵੀ ਕਾਰੋਬਾਰ ਕੰਮਕਾਰ ਕਰਦੇ ਨੇ, ਆਪਾਂ ਸਾਰੇ ਕਿਸਾਨ ਭਰਾ, ਬਹੁਤ ਸਾਰੇ ਆੜ੍ਹਤੀਏ ਨੇ, ਬਿਜ਼ਨਸਮੈਨ ਨੇ ਤੇ ਸਾਡੇ ਦੂਜੇ ਵਪਾਰੀ ਭਰਾ ਵੀ ਨੇ। ਤੇ ਮੈਨੂੰ ਲੱਗਦਾ ਜਿੱਥੇ ਜਿਹੜਾ ਸਹੀ ਹੋਣਾ ਚਾਹੀਦਾ, ਉਹਦੀ ਸਹੀ ਦਾ ਸਾਥ ਦੇਣਾ ਚਾਹੀਦਾ ਤੇ ਗਲਤ ਨੂੰ ਆਪਾਂ ਨੂੰ ਠੋਕ ਕੇ ਜਵਾਬ ਦੇਣਾ ਚਾਹੀਦਾ। ਉਹ ਚਾਹੇ ਕੋਈ ਵੀ ਹੈ, ਚਾਹੇ ਉਹ ਵਪਾਰਕ ਭਾਈਚਾਰਾ ਹੈ, ਚਾਹੇ ਉਹ ਕਿਸਾਨ ਜਥੇਬੰਦੀ ਹੈ, ਜਿਹੜਾ ਗਲਤ ਕਰਦਾ, ਜਿਹੜਾ ਧੱਕਾ ਕਰਦਾ, ਕਿਸੇ ਦੇ ਕਾਰੋਬਾਰ 'ਚ ਦਖਲਅੰਦਾਜ਼ੀ ਦਿੰਦਾ ਹੈ, ਉਹਦੀ ਅਸੀਂ 100% ਨਿਖੇਧੀ ਕਰਦੇ ਹਾਂ। ਪਰ ਇਹ ਚੀਜ਼ਾਂ ਦਾ ਮਸਲਾ ਜਿਹੜਾ, ਇਹਨੂੰ ਬੈਠ ਕੇ ਨਿਬੇੜਨੇ ਚਾਹੀਦੇ ਨੇ। ਇਹ ਬੜੇ ਸੰਜੀਦਾ ਮਸਲੇ ਨੇ। ਇਹ ਸਰਕਾਰ ਦੇ ਵਿੱਚ ਕੀ ਮਸਲਾ ਹੋ ਰਿਹਾ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਦੇ ਦੀ ਚੱਲੀ ਹੈ, ਇਹਨਾਂ ਦਾ ਇੱਕੋ ਮਸਲਾ ਹੈ ਕਿ ਮਸਲੇ ਮੁੱਦਿਆਂ ਨੂੰ ਖੜ੍ਹੇ ਰੱਖੋ, ਮੁੱਦਿਆਂ ਨੂੰ ਉਂਗਲਾਂ ਲਾ ਲਾ ਲੋਕਾਂ ਨੂੰ ਲੜਾਈ ਚੱਲੋ, ਭੜਕਾਈ ਚੱਲੋ, ਲੋਕਾਂ ਦਾ ਧਿਆਨ ਭਟਕਾਈ ਚੱਲੋ ਤੇ ਜਿਹੜੇ ਅਸਲੀ ਕੰਮ ਨੇ ਡਿਵੈਲਪਮੈਂਟ ਦੀ। ਮੈਂ ਇੱਥੇ ਇੱਕ ਗੱਲ ਜ਼ਿਕਰ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਜਿਹੜਾ ਭਵਾਨੀਗੜ੍ਹ ਤੋਂ ਨਾਭਾ ਰੋਡ, ਫਤਿਹਗੜ੍ਹ ਸਾਹਿਬ ਵਾਲੀ ਰੋਡ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਸਟੇਜ ਤੋਂ ਬੋਲਿਆ ਗਿਆ। ਮੈਨੂੰ ਐਂ ਦੱਸੋ, ਉਸ ਦਾ ਅੱਜ ਤੱਕ 2.5 ਸਾਲਾਂ 'ਚ ਤਿੰਨ ਵਾਰ ਟੈਂਡਰ ਹੋ ਕੇ ਕੈਂਸਲ ਹੋ ਗਿਆ, ਬਣਾਉਣ ਨਹੀਂ ਆਇਆ ਠੇਕੇਦਾਰ। ਕੀ ਇਹਦਾ ਮਤਲਬ ਸਰਕਾਰ ਕੋਲੇ ਕਿਉਂ? ਮੈਂ ਪੁੱਛਿਆ ਜਦੋਂ ਉਹਨਾਂ ਨੂੰ, ਇੱਕ ਦੋ ਬੰਦਿਆਂ ਨੂੰ ਪੁੱਛਿਆ ਕਿਉਂ ਨਹੀਂ ਬਣਾਈ, ਕਹਿੰਦੇ ਜੀ ਸਰਕਾਰ ਦੇ ਖਜ਼ਾਨੇ 'ਚ ਪੈਸੇ ਹੀ ਹੈ ਨਹੀਂ, ਕਹਿੰਦਾ ਬਣਾਉਣ ਵਾਸਤੇ ਟੈਂਡਰ ਲਾ ਦਿੰਦੇ ਨੇ, ਪੈਸੇ ਖਜ਼ਾਨੇ ਦੇ ਵਿੱਚ ਹੈ ਨਹੀਂ, ਇਸ ਕਰਕੇ ਸੜਕ ਬਣਦੀ ਨਹੀਂ ਹੈ।
ਇਹ ਕਿਸਾਨ ਯੂਨੀਅਨਾਂ ਵਿਰੋਧ ਕਰ ਰਹੇ ਨੇ ਬੀਜੇਪੀ ਦਾ, ਕਿਵੇਂ ਦੇਖਦੇ ਹੋ?
ਬੜੀ ਸਹੀ ਗੱਲ ਹੈ, ਕਰਨਾ ਚਾਹੀਦਾ ਹੈ, ਕਿਉਂਕਿ ਜੋ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ। ਕੇਂਦਰ ਦੇ ਨਾਲ ਲੜਾਈ ਹੈ, ਅਸੀਂ ਕਿਉਂ ਤੋੜਿਆ? ਅਸੀਂ ਨਾਤਾ ਤੋੜਿਆ, ਪਿਛਲੇ 30 ਸਾਲਾਂ ਦਾ ਨਾਤਾ ਤੋੜਿਆ, ਜਿਹੜਾ ਅਨਕੰਡੀਸ਼ਨਲ ਸਾਡਾ ਅਲਾਇੰਸ ਸੀ, ਉਹ ਪੰਜਾਬ ਤੇ ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਦੇ ਹਿੱਤਾਂ ਲਈ ਤੋੜਿਆ, ਪੰਥਕ ਹਿੱਤਾਂ ਲਈ ਤੋੜਿਆ। ਸੋ ਇਸ ਕਰਕੇ ਡੈਫੀਨੇਟ ਹੈ ਵਿਰੋਧ, ਹਾਂ, ਸਾਰਥਕ ਵਿਰੋਧ ਹੋਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਚੀਜ਼ 'ਚ ਉਹਦੇ 'ਚ ਹੁੱਲੜਬਾਜ਼ੀ ਆ ਉਸ ਤਰ੍ਹਾਂ। ਸਵਾਲ ਕਰੋ, ਬੈਠ ਕੇ ਗੱਲ ਕਰੋ, ਚਰਚਾ ਕਰੋ। ਜਿੱਥੇ ਉਹ ਬੰਦਾ ਨਹੀਂ ਜਵਾਬ ਦੇ ਸਕਦਾ ਤੇ ਉੱਥੇ ਉਹਨੂੰ ਕਹਿਣਾ ਚਾਹੀਦਾ ਕਿ ਤੁਸੀਂ ਸਾਡੇ ਵਿਚਕਾਰ ਨਹੀਂ ਆਉਣੇ ਚਾਹੀਦੇ।